ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਵਾਂਗੇ ਜੀ ਜੀਵੀਗੰਦ ਤੇ ਮਟਰ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਜੀਵੀਗੰਦ ਲੈ ਲਿਆ ਜੀ। ਹੁਣ ਸਾਰਿਆਂ ਤੋਂ ਪਹਿਲਾਂ ਤੁਸੀਂ ਜੀਵੀਗੰਦ ਨੂੰ ਤੇ ਮਟਰਾਂ ਨੂੰ ਛਿਲਦੇ ਆ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਜੀਵੀਗੰਦ ਜਿਹੜਾ ਜੀ ਛਿੱਲ ਕੇ ਕੱਟ ਲਿਆ ਜੀ, ਨਾਲ ਹੀ ਅਸੀਂ ਮਟਰ ਵੀ ਕੱਟ ਲਿਆ ਜੀ। ਹੁਣ ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਜੀਵੀਗੰਦ ਨੂੰ ਫਰਾਈ ਕਰਾਂਗੇ ਜੀ। ਅਸੀਂ ਫਰਾਈ ਪੈਨ ਵਿੱਚ ਤੇਲ ਪਾ ਲਿਆ ਜੀ। ਸਾਡਾ ਜਿੱਦਾਂ ਤੇਲ ਗਰਮ ਹੁੰਦਾ ਹੈ, ਅਸੀਂ ਨਾਲ ਹੀ ਇਹਦੇ ਵਿੱਚ ਜੀਵੀਗੰਦ ਐਡ ਕਰਕੇ ਤਲਾਂਗੇ ਜੀ। ਸਾਡਾ ਤੇਲ ਜਿਹੜਾ ਗਰਮ ਹੋ ਗਿਆ ਜੀ, ਹੁਣ ਅਸੀਂ ਇਹਦੇ ਵਿੱਚ ਜੀਵੀ ਗੰਦ ਪਾ ਕੇ ਫਰਾਈ ਕਰਦੇ ਆ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਜਿਹੜਾ ਜੀਵੀ ਗੰਦ ਜਿਹੜਾ ਹੈ ਜੀ ਫਰਾਈ ਹੋ ਚੁੱਕਿਆ ਹੈ ਜੀ। ਹੁਣ ਅਸੀਂ ਇਹਨੂੰ ਸਾਰਾ ਤੋਂ ਪਹਿਲਾਂ ਤਾਂ ਬਾਹਰ ਕੱਢਦੇ ਆ। ਇਸੇ ਤਰ੍ਹਾਂ ਹੀ ਅਸੀਂ ਸਾਰੇ ਜਿਹੜੇ ਜੀਵੀਗੰਦ ਆ ਜੀ ਫਰਾਈ ਕਰ ਲਾਂਗੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਜਿਹੜਾ ਜੀਵੀਗੰਦ ਜਿਹੜਾ ਹੈ ਜੀ ਸਾਰੇ ਫਰਾਈ ਕਰ ਲਿਆ ਹੈ ਜੀ। ਹੁਣ ਅਸੀਂ ਨਾਲ ਹੀ ਜਿਹੜਾ ਜੀ ਤੜਕੇ ਦਾ ਸਮਾਨ ਵੀ ਰੈਡੀ ਕਰ ਲਿਆ ਸੀਗਾ ਜੀ। ਅਸੀਂ ਪਿਆਜ਼ ਲਏ ਆ ਜੀ, ਅਸੀਂ ਅਦਰਕ ਲਿਆ ਜੀ, ਅਸੀਂ ਲਸਣ ਲਿਆ ਜੀ, ਸਵਾਦ ਅਨੁਸਾਰ ਹਰੀਆਂ ਮਿਰਚਾਂ ਲਈਆਂ ਜੀ। ਹੁਣ ਅਸੀਂ ਲਗਾਉਣਾ ਸਟਾਰਟ ਕਰਦੇ ਹਾਂ ਜੀ ਤੜਕਾ। ਅਸੀਂ ਜਿਹੜੇ ਤੇਲ ਵਿੱਚ ਜੀਵੀਗੰਦ ਜਿਹੜਾ ਜੀ ਫਰਾਈ ਕੀਤਾ ਸੀਗਾ ਜੀ, ਅਸੀਂ ਉਹੀ ਤੇਲ ਲੈ ਲਿਆ ਜੀ ਤੜਕਾ ਲਗਾਉਣ ਨੂੰ। ਹੁਣ ਸਾਡਾ ਤੇਲ ਵੀ ਜਿਹੜਾ ਜੀ ਗਰਮ ਹੋ ਗਿਆ ਜੀ, ਅਸੀਂ ਇਹਦੇ ਵਿੱਚ ਐਡ ਕਰਦੇ ਹਾਂ ਜੀ ਜੀਰਾ। ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਲਸਣ। ਨਾਲ ਹੀ ਅਸੀਂ ਹੁਣ ਇਹਦੇ ਵਿੱਚ ਐਡ ਕਰਦੇ ਹਾਂ ਜੀ ਅਦਰਕ। ਨਾਲ ਹੀ ਅਸੀਂ ਹੁਣ ਇਹਦੇ ਵਿੱਚ ਐਡ ਕਰਦੇ ਹਾਂ ਜੀ ਪਿਆਜ਼। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਐਡ ਕਰਦੇ ਹਾਂ ਜੀ ਹਰੀਆਂ ਮਿਰਚਾਂ। ਸਵਾਦ ਅਨੁਸਾਰ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਅਸੀਂ ਜਿੰਨੀਆਂ ਖਾਂਦੇ ਅਸੀਂ ਉਨੀਆਂ ਕੁ ਮਿਰਚਾਂ ਲਿਆ ਜੀ। ਤੁਸੀਂ ਦੇਖ ਸਕਦੇ ਹੋ, ਸਾਡਾ ਤੜਕਾ ਜਿਹੜਾ ਜੀ ਅੱਧਾ ਭੁੰਨ ਹੋ ਗਿਆ ਜੀ। ਅਸੀਂ ਥੋੜ੍ਹਾ ਜਿਹਾ ਇਹਨੂੰ ਹੋਰ ਭੁੰਨਾਂਗੇ ਜੀ।
ਸਾਡਾ ਤੜਕਾ ਜਿਹੜਾ ਹੈ ਜੀ ਬਿਲਕੁਲ ਭੁੰਨ ਕੇ ਜਿਹੜਾ ਹੈ ਜੀ ਰੈਡੀ ਹੋ ਚੁੱਕਿਆ ਜੀ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰਦੇ ਹਾਂ ਜੀ। ਇੱਕ ਛੋਟਾ ਚਮਚ ਅਸੀਂ ਇਹਦੇ ਵਿੱਚ ਹਲਦੀ ਐਡ ਕਰਾਂਗੇ। ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਦੇਗੀ ਮਿਰਚ ਕਲਰ ਦੇਣ ਵਾਸਤੇ। ਥੋੜ੍ਹਾ ਜਿਹਾ ਹੀ ਅਸੀਂ ਇਹਦੇ ਵਿੱਚ ਨਮਕ ਐਡ ਕਰਾਂਗੇ, ਕਿਉਂਕਿ ਅਸੀਂ ਜੀਵੀਗੰਦ ਵਿੱਚ ਜਿਹੜਾ ਜੀ ਨਮਕ ਪਾ ਕੇ ਪਹਿਲੇ ਇਹਨੂੰ ਧੋ ਕੇ ਸੁਕਾ ਲਿਆ ਸੀਗਾ ਜੀ। ਹੁਣ ਅਸੀਂ ਇਹਨੂੰ ਮਿਕਸ ਕਰਦੇ ਆ। ਅਸੀਂ ਇਹਨੂੰ ਥੋੜ੍ਹਾ ਟਾਈਮ ਭੁੰਨਦੇ ਆ। ਅਸੀਂ ਨਾਲ ਹੀ ਇਹਦੇ ਵਿੱਚ ਐਡ ਕਰਦੇ ਆ ਜੀ ਹਰੇ ਮਟਰ। ਹੁਣ ਅਸੀਂ ਇਹਨੂੰ ਵੀ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰਦੇ ਆ। ਹੁਣ ਅਸੀਂ ਇਹਨੂੰ ਉਦੋਂ ਤੱਕ ਭੁੰਨਾਂਗੇ ਜਦ ਤੱਕ ਇਹਦਾ ਜਿਹੜਾ ਪਾਣੀ ਆ ਸੁੱਕ ਨਹੀਂ ਜਾਂਦਾ। ਤੁਸੀਂ ਦੇਖ ਸਕਦੇ ਹੋ ਸਾਡਾ ਪਾਣੀ ਜਿਹੜਾ ਹੈ ਜੀ ਇਹਦੇ ਵਿੱਚ ਸੁੱਕਦਾ ਪਿਆ ਹੈ ਜੀ ਸਾਰਾ ਹੀ ਹੌਲੀ ਹੌਲੀ। ਅਸੀਂ ਥੋੜ੍ਹਾ ਟਾਈਮ ਇਹਨੂੰ ਹੋਰ ਰਝਾਉਂਦੇ ਆ ਜੀ। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਐਡ ਕਰਦੇ ਆ ਜੀ ਗਰਮ ਮਸਾਲਾ। ਅਸੀਂ ਇਹਨੂੰ ਮਿਕਸ ਕਰਦੇ ਆ ਜੀ। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਜੀਵੀਗੰਦ ਐਡ ਕਰਦੇ ਆ। ਹੁਣ ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਹੁਣ ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਹੁਣ ਅਸੀਂ ਇਹਦੇ ਵਿੱਚ ਪਾਣੀ ਐਡ ਕਰਦੇ ਆ। ਅਸੀਂ ਤਰੀ ਜਿਹੜੀ ਹੈ ਜੀ ਹਿਸਾਬ ਦੀ ਲਗਾਵਾਂਗੇ ਜੀ। ਹੁਣ ਅਸੀਂ ਲਗਾਉਂਦੇ ਆ ਜੀ ਢੱਕਣ। ਅਸੀਂ ਇਹਨੂੰ ਹੁਣ 2 ਸੀਟੀਆਂ ਵਜਾ ਕੇ ਬੰਦ ਕਰ ਦੇਵਾਂਗੇ ਜੀ। ਨਾਲ ਹੀ ਸਾਡੀ ਸਬਜ਼ੀ ਜਿਹੜੀ ਹੈ ਜੀ ਬਣ ਕੇ ਰੈਡੀ ਹੋ ਚੁੱਕੀ ਹੈ ਤੇ ਹੁਣ ਅਸੀਂ ਲੱਗੇ ਆ ਜੀ ਰੋਟੀ ਖਾਣ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you.